ਅੱਜ ਤੁਹਾਡੇ ਨਾਲ ਇੱਕ ਇਹੋ ਜਿਹੀ ਕੁੜੀ ਦੀ ਕਹਾਣੀ ਸਾਂਝੀ ਕਰਨੀ ਆ ਜਿਹਨੇ ਪੇਕੇ ਪਿੰਡ 'ਚ ਵੀ ਕੋਈ ਮੁੰਡਾ ਨਹੀਂ ਛੱਡਿਆ ਜਿਹਦੇ ਨਾਲ ਖੇਹ ਨਾ ਖਾਧੀ ਹੋਵੇ, ਤੇ ਸਹੁਰੇ ਪਿੰਡ ਦਾ ਵੀ ਕੋਈ ਬੰਦਾ ਨਹੀਂ ਛੱਡਿਆ ਜਿਹਦੇ ਨਾਲ ਖੇਹ ਨਾ ਖਾਧੀ ਹੋਵੇ। ਫਿਰ ਇਸ਼ਕ 'ਚ ਅੰਨ੍ਹੀ ਹੋ ਕੇ ਉਹਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ, ਇਹ ਕਹਾਣੀ ਹੈਗੀ ਆ ਪਿਆਰਾ ਸਿੰਘ ਦੇ ਘਰ ਦੀ। ਪਿਆਰਾ ਸਿੰਘ ਦਾ ਪਿੰਡ ਸੰਗਰੂਰ ਦੇ ਨੇੜੇ ਤੇੜੇ ਪੈਂਦਾ। ਪਿਆਰਾ ਸਿੰਘ ਦੀ ਘਰਵਾਲੀ ਦਾ ਨਾਂ ਸੀ ਸਰਬਜੀਤ ਕੌਰ ਤੇ ਇਹਨਾਂ ਦੇ ਚਾਰ ਬੱਚੇ ਸਨ ਤੇ ਸਭ ਤੋਂ ਵੱਡੀ ਬੇਟੀ ਇਹਨਾਂ ਦੀ ਸੀ ਕਿਰਨਜੀਤ ਕੌਰ। ਹੁਣ ਇਹ ਪਰਿਵਾਰ ਠੀਕ ਠਾਕ ਸੀਗਾ, ਕੋਈ ਫਾਈਨੈਂਸ਼ੀਅਲੀ ਬਾਹਲੇ ਤਕੜੇ ਨਹੀਂ ਸੀਗੇ, ਘਰ ਦਾ ਗੁਜ਼ਾਰਾ ਠੀਕ ਚੱਲਦਾ ਸੀ, ਮਸਾਂ ਰੋਟੀ ਵੀ ਪੂਰੀ ਹੁੰਦੀ ਸੀ, ਹੋਰ ਬੱਚਿਆਂ ਦੇ ਕੋਈ ਸ਼ੌਂਕ ਨਹੀਂ ਸੀ ਪੂਰੇ ਹੋ ਰਹੇ। ਜਦੋਂ ਹੁਣ ਕਿਰਨਜੀਤ ਕੌਰ ਪੰਦਰਾਂ ਸੋਲਾਂ ਸਾਲਾਂ ਦੀ ਹੁੰਦੀ ਆ, ਜਦੋਂ ਇਹ ਸਕੂਲ ਦੇ ਵਿੱਚ ਦੂਜੇ ਬੱਚਿਆਂ ਨੂੰ ਦੇਖਿਆ ਕਰੇ ਜਾਂ ਪਿੰਡ 'ਚ ਦੂਜੀਆਂ ਕੁੜੀਆਂ ਨਾਲ ਦੀਆਂ ਨੂੰ ਦੇਖਿਆ ਕਰੇ, ਕਿਸੇ ਨੇ ਮਹਿੰਗਾ ਸੂਟ ਪਾਇਆ, ਕਿਸੇ ਦੇ ਪਿਓ ਕੋਲੇ ਗੱਡੀ ਆ, ਕਿਸੇ ਦੇ ਪਿਓ ਕੋਲੇ ਬੁਲਟ ਮੋਟਰਸਾਈਕਲ ਆ, ਤਾਂ ਕਿਰਨਜੀਤ ਆਪਣੇ ਆਪ ਨੂੰ ਵਿੱਚੋਂ ਵਿੱਚ ਕੋਸਦੀ ਹੁੰਦੀ ਸੀਗੀ ਕਿ ਮੇਰੀ ਕਿਸਮਤ ਮਾੜੀ ਸੀ ਜਿਹੜੀ ਮੈਂ ਗਰੀਬ ਘਰ 'ਚ ਪੈਦਾ ਹੋਈ ਹਨਾ, ਮੇਰਾ ਪਿਓ ਕੀ ਮੇਰਾ ਸ਼ੌਂਕ ਨਹੀਂ ਪੂਰਾ ਕਰਦਾ, ਮੈਨੂੰ ਕਦੇ ਪਾਉਣ ਲਈ ਮਹਿੰਗਾ ਸੂਟ ਨਹੀਂ ਮਿਲਿਆ, ਸਾਡੇ ਕੋਲ ਗੱਡੀ ਨਹੀਂ ਹੈਗੀ, ਬੁਲਟ ਮੋਟਰਸਾਈਕਲ ਨਹੀਂ ਹੈਗਾ। ਤਾਂ ਵਿੱਚੋਂ ਵਿੱਚ ਕਿਤੇ ਨਾ ਕਿਤੇ ਕਿਰਨਜੀਤ ਦੇ ਦਿਲ 'ਚ ਇਹ ਗੱਲ ਅਕਸਰ ਚੱਲਦੀ ਰਹਿੰਦੀ ਸੀਗੀ ਕਿ ਮੈਂ ਇਹ ਸਾਰੀਆਂ ਚੀਜ਼ਾਂ ਪਾਉਣੀਆਂ ਨੇ, ਕਿ ਮੇਰੇ ਕੋਲੇ ਮਹਿੰਗਾ ਸੂਟ ਵੀ ਹੋਵੇ, ਮੇਰੇ ਕੋਲੇ ਮਹਿੰਗੀ ਜੁੱਤੀ ਹੋਵੇ, ਮੇਰੇ ਗੁੱਟ ਤੇ ਮਹਿੰਗੀ ਘੜੀ ਹੋਵੇ, ਮੇਰੇ ਥੱਲੇ ਵੀ ਗੱਡੀ ਹੋਵੇ। ਤਾਂ ਉਹ ਇਹ ਸਾਰੀਆਂ ਐਸ਼ੋ ਆਰਾਮ ਦੀਆਂ ਸਹੂਲਤਾਂ ਲੈਣਾ ਚਾਹੁੰਦੀ ਸੀ, ਪਾਉਣਾ ਚਾਹੁੰਦੀ ਸੀਗੀ, ਪਰ ਕਿਤੇ ਨਾ ਕਿਤੇ ਗਰੀਬੀ ਖਹਿੜਾ ਨਹੀਂ ਸੀ ਛੱਡਦੀ। ਜਦੋਂ ਇਹ ਕਿਰਨਜੀਤ ਕੌਰ ਸਤਾਰਾਂ ਅਠਾਰਾਂ ਸਾਲਾਂ ਦੀ ਹੋ ਜਾਂਦੀ ਆ, ਉਸ ਤੋਂ ਬਾਅਦ ਇਹਨੂੰ ਇੱਕ ਆਦਤ ਪੈ ਜਾਂਦੀ ਆ ਬਹੁਤ ਮਾੜੀ। ਆਦਤ ਕੀ ਪੈ ਜਾਂਦੀ ਆ? ਜਿਵੇਂ ਕਿ ਆਪਦੀਆਂ ਸਹੇਲੀਆਂ ਤੋਂ ਕਦੇ ਸੂਟ ਮੰਗ ਲੈਣਾ ਕਿ ਮੈਂ ਵਿਆਹ ਤੇ ਜਾਣਾ, ਮੈਨੂੰ ਆਹ ਸੂਟ ਪਾਉਣ ਲਈ ਦੇ ਦਿਓ। ਉਹ ਸੂਟ ਲੈ ਲਿਆ ਕਰਨਾ, ਦਸ ਪੰਦਰਾਂ ਦਿਨ ਉਹ ਸੂਟ ਪਾਈ ਜਾਇਆ ਕਰਨਾ, ਫਿਰ ਉਹ ਸੂਟ ਮੋੜ ਦਿਆ ਕਰਨਾ। ਕਦੇ ਕਿਸੇ ਸਹੇਲੀ ਤੋਂ ਖਾਣ ਲਈ ਕੋਈ ਚੀਜ਼ ਮੰਗ ਲਿਆ ਕਰਨੀ, ਕਦੇ ਕਿਸੇ ਸਹੇਲੀ ਤੋਂ ਪਾਉਣ ਲਈ ਜੁੱਤੀ ਮੰਗ ਲਿਆ ਕਰਨੀ, ਕਦੇ ਕਿਸੇ ਸਹੇਲੀ ਤੋਂ ਲਾਉਣ ਲਈ ਮੇਕਅਪ ਦਾ ਸਮਾਨ ਮੰਗ ਲਿਆ ਕਰਨਾ। ਹੁਣ ਜਦੋਂ ਉਹ ਮੰਗਣ ਦੀ ਆਦਤ ਪੈ ਗਈ, ਬਗਾਨੀਆਂ ਚੀਜ਼ਾਂ ਪਾਉਣ ਦੀ ਆਦਤ ਪੈ ਗਈ, ਤਾਂ ਕਿਤੇ ਨਾ ਕਿਤੇ ਇਹਦੇ ਦਿਲ ਦੇ ਵਿੱਚ ਸੁਪਨੇ ਹੋਰ ਵੱਡੇ ਹੋਣ ਲੱਗ ਗਏ, ਸ਼ੌਂਕ ਹੋਰ ਵੱਡੇ ਹੋਣ ਲੱਗ ਗਏ। ਜਿਹੜੇ ਪਿੰਡ ਦੇ ਫਿਰ ਚਾਰ ਪੰਜ ਮੁੰਡੇ ਸੀਗੇ ਜਿਹੜੇ ਕਿ ਕਿਰਨਜੀਤ ਕੌਰ ਤੇ ਗਲਤ ਨਿਗਾਹ ਰੱਖਦੇ ਸੀਗੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਜਿਹੜੀ ਕਿਰਨਜੀਤ ਕੌਰ ਆ ਇਹ ਬੜੀ ਲਾਲਚੀ ਆ, ਇਹਨੂੰ ਕੋਈ ਵੀ ਚੀਜ਼ ਦੇ ਕੇ ਅਸੀਂ ਆਪਦੇ ਪਿੱਛੇ ਲਾ ਸਕਦੇ ਹਾਂ। ਤਾਂ ਫਿਰ ਇੱਕ ਮੁੰਡਾ ਹੁੰਦਾ ਜਿਹੜਾ ਕਿ ਕਿਰਨਜੀਤ ਨਾਲ ਗੱਲਬਾਤ ਕਰ ਲੈਂਦਾ, ਫਿਰ ਕਿਰਨਜੀਤ ਉਹਨੂੰ ਮਿਲ ਜੁਲ ਲੱਗ ਜਾਂਦੀ ਆ। ਉਹਨੇ ਕਿਤੇ ਮੇਕਅਪ ਦਾ ਥੋੜ੍ਹਾ ਬਹੁਤਾ ਇਹਨੂੰ ਸਮਾਨ ਦਵਾ ਦਿਆ ਕਰਨਾ, ਕਦੇ ਕੋਈ ਸਸਤਾ ਜਿਹਾ ਸੂਟ ਲੈ ਦਿਆ ਕਰਨਾ। ਹੌਲੀ ਹੌਲੀ ਕਿਰਨਜੀਤ ਦੀ ਗੱਲ ਪਿੰਡ ਦੇ ਦਸ ਪੰਦਰਾਂ ਮੁੰਡਿਆਂ ਨਾਲ ਹੋ ਜਾਂਦੀ ਹੈ। ਦੋ ਤਿੰਨ ਮਹੀਨੇ ਨੇ ਕਿਸੇ ਨਾਲ ਗੱਲ ਕਰ ਲਿਆ ਕਰਨੀ, ਕਿਸੇ ਨੂੰ ਮਿਲ ਜੁਲ ਲਿਆ ਕਰਨਾ, ਦੋ ਤਿੰਨ ਮਹੀਨੇ ਕਿਸੇ ਨੂੰ ਮਿਲ ਜੁਲ ਲਿਆ ਕਰਨਾ। ਸਬੰਧ ਬਣਾਉਣ ਲੱਗੀ ਛੋਟੀ ਉਮਰ ਦੇ ਵਿੱਚ। ਹੌਲੀ ਹੌਲੀ ਉਹ ਗੱਲਾਂ ਪਿੰਡ ਦੀ ਸੱਥ 'ਚ ਹੋਣ ਲੱਗ ਗਈਆਂ।
ਸਾਰੇ ਪਿੰਡ ਨੂੰ, ਬੰਦੇ ਬੁੜੀਆਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਕਿਰਨਜੀਤ ਕੌਰ ਆ, ਵੀ ਇਹ ਸਾਰੀਆਂ ਹੱਦਾਂ ਪਾਰ ਕਰਦੀ ਜਾਂਦੀ ਆ। ਚਲੋ ਜੀ, ਪਿੰਡ ਦੇ ਕਿਸੇ ਸਿਆਣੇ ਬੰਦੇ ਨੇ ਫਿਰ ਪਿਆਰਾ ਸਿੰਘ ਨੂੰ ਆ ਕੇ ਘਰੇ ਕਿਹਾ ਵੀ ਭਾਈ ਆਪਦੇ ਘਰ ਨੂੰ ਸੰਭਾਲ, ਜਿਹੜੀ ਤੇਰੀ ਵੱਡੀ ਕੁੜੀ ਆ ਉਹ ਹੱਦਾਂ ਪਾਰ ਕਰਦੀ ਜਾਂਦੀ ਆ, ਤੇਰੀ ਸਾਰੇ ਪਾਸੇ ਥੂ ਥੂ ਹੋਈ ਜਾਂਦੀ ਆ, ਮਾੜਾ ਜਿਹਾ ਆਪਦੀ ਧੀ ਨੂੰ ਸਮਝਾ। ਫਿਰ ਪਿਆਰਾ ਸਿੰਘ ਹੁਣ ਕਰ ਕੁਛ ਨਹੀਂ ਸਕਦਾ ਸੀ। ਪਿਆਰਾ ਸਿੰਘ ਨੇ ਆਪਦੀ ਪੱਗ ਲਾਹ ਕੇ ਕਿਰਨਜੀਤ ਕੌਰ ਦੇ ਪੈਰਾਂ 'ਚ ਧਰਤੀ ਵੀ ਦੇਖ ਧੀਏ, ਮੈਂ ਕੀ ਪਾਪ ਕੀਤਾ ਤੈਨੂੰ ਜੰਮ ਕੇ ਪਾਲ ਕੇ ਪੜ੍ਹਾ ਕੇ, ਹਨਾ, ਵੀ ਤੂੰ ਕਿਉਂ ਮੇਰੀ ਪੱਗ ਰੋਲਦੀ ਫਿਰਦੀ ਆ। ਕਿਰਨਜੀਤ ਕੌਰ ਕੁਛ ਨਹੀਂ ਬੋਲਦੀ, ਪਰ ਜਿਹੜੀ ਮਾਂ ਹੁੰਦੀ ਆ ਸਰਬਜੀਤ ਕੌਰ, ਉਹ ਸਿੱਧਾ ਕਹਿੰਦੀ ਵੀ ਦਾ ਵੀ ਦਾ ਵਿਆਹ ਕਰੋ ਤਾਂ ਫਾਹ ਵੱਢ ਦਿਓ, ਆਪੇ ਵਿਆਹੀ ਜਾਊਗੀ ਤੇ ਟਿਕ ਜਾਊਗੀ। ਚਲੋ ਜੀ, ਫਿਰ ਧਨੌਲੇ ਦਾ ਇੱਕ ਬੰਦਾ ਹੁੰਦਾ ਗੁਰਮੀਤ ਸਿੰਘ, ਉਹਦੇ ਨਾਲ ਕਿਰਨਜੀਤ ਕੌਰ ਦਾ ਵਿਆਹ ਕਰ ਦਿੱਤਾ ਜਾਂਦਾ। ਵਿਆਹ ਤੋਂ ਬਾਅਦ ਕਿਰਨਜੀਤ ਘਰੇ ਦੋ ਧੀਆਂ ਹੁੰਦੀਆਂ ਨੇ ਤੇ ਇੱਕ ਬੇਟਾ ਹੁੰਦਾ, ਤਿੰਨ ਜਵਾਕਾਂ ਦੀ ਮਾਂ ਬਣ ਜਾਂਦੀ ਹੈ। ਪਰ ਫਿਰ ਵੀ ਕਿਰਨਜੀਤ ਕੌਰ ਦੇ ਸੁਪਨੇ ਨਹੀਂ ਪੂਰੇ ਹੁੰਦੇ, ਨਾ ਉਹ ਮਹਿੰਗਾ ਮੇਕਅਪ, ਨਾ ਉਹ ਮਹਿੰਗੇ ਸੂਟ, ਕਿਉਂਕਿ ਪੇਕੇ ਘਰ 'ਚ ਵੀ ਉਹੀ ਗਰੀਬੀ ਦੇਖੀ, ਉਹੀ ਮਾੜੇ ਦਿਨ ਦੇਖੇ, ਉਹੀ ਗਾਂਹ ਗੁਰਮੀਤ ਸਿੰਘ ਦੇ ਘਰੇ ਦੇਖਣ ਲੱਗ ਗਈ, ਆਪਦੇ ਘਰ ਵਾਲੇ ਦੇ ਘਰੇ, ਕਿਉਂਕਿ ਉਹ ਵੀ ਵਿਚਾਰਾ ਮਿਹਨਤ ਵਾਲਾ ਬੰਦਾ ਸੀਗਾ, ਕੋਈ ਮਹੀਨੇ ਦਾ ਸੱਤ ਅੱਠ ਹਜ਼ਾਰ ਕਮਾਉਂਦਾ ਸੀਗਾ, ਉਹਦੇ ਨਾਲ ਹੁਣ ਤਿੰਨ ਜਵਾਕਾਂ ਦਾ ਪਾਲਣ ਪੋਸ਼ਣ ਵੀ ਕਰਨਾ, ਤਾਂ ਤੁਹਾਨੂੰ ਤਾਂ ਰੋਟੀ ਮਸਾਂ ਚੱਲਦੀ ਹੈ। ਪਰ ਕਿਤੇ ਨਾ ਕਿਤੇ ਉਹ ਸੁਪਨੇ ਫਿਰ ਵੀ ਕਿਰਨਜੀਤ ਕੌਰ ਦਾ ਖਹਿੜਾ ਨਹੀਂ ਸੀ ਛੱਡ ਰਹੇ। ਕਿਰਨਜੀਤ ਕੌਰ ਨੂੰ ਕਿਤੇ ਨਾ ਕਿਤੇ ਉਹ ਸੁਪਨੇ ਵੱਢ ਵੱਢ ਖਾਂਦੇ ਵੀ ਨਾ ਮੈਨੂੰ ਮਹਿੰਗੇ ਸੂਟ ਨਸੀਬ ਹੋਏ, ਨਾ ਮੇਰੇ ਗੁੱਟ ਤੇ ਘੜੀ ਨਸੀਬ ਹੋਈ, ਨਾ ਮੇਰੇ ਥੱਲੇ ਗੱਡੀ ਆਈ। ਬਸ ਦਿਨ ਰਾਤ ਉਹ ਗੱਲਾਂ ਲ- ਵਿੱਚੋਂ ਵਿੱਚ ਕਰਦੀ ਝੁਰਦੀ ਰਿਹਾ ਕਰੇ ਆਪਣੇ ਆਪ ਨਾਲ। ਜਦੋਂ ਵਿਆਹ ਨੂੰ ਚਾਰ ਕੁ ਸਾਲ ਲੰਘ ਜਾਂਦੇ ਆ, ਪੰਜ ਸਾਲ ਲੰਘ ਜਾਂਦੇ ਆ, ਤਾਂ ਉਸ ਤੋਂ ਬਾਅਦ ਜਿਹੜੀ ਇਹ ਕਿਰਨਜੀਤ ਹੁੰਦੀ ਆ, ਇਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਕਿਉਂ ਨਾ ਮੈਂ ਕੋਈ ਛੋਟੀ ਮੋਟੀ ਨੌਕਰੀ ਕਰਨ ਲੱਗ ਜਾ, ਆਪਣੇ ਘਰ ਦਾ ਗੁਜ਼ਾਰਾ ਸੌਖਾ ਚੱਲਣ ਲੱਗ ਜਾਊਗਾ। ਗੁਰਮੀਤ ਸਿੰਘ ਨੇ ਕਿਹਾ ਵੀ ਠੀਕ ਆ, ਜੇ ਤੇਰਾ ਦਿਲ ਕਰਦਾ ਨੌਕਰੀ ਕਰਨ ਨੂੰ, ਕੋਈ ਨੌਕਰੀ ਲੱਭ ਲੈ, ਚੱਲ ਠੀਕ ਆ, ਜੇ ਤੂੰ ਮੇਰੇ ਨਾਲ ਹੱਥ ਵਟਾਉਣਾ ਚਾਹੁੰਦੀ ਆ। ਤਾਂ ਕਿਰਨਜੀਤ ਕੌਰ ਇੱਕ ਫੈਕਟਰੀ 'ਚ ਲੱਗ ਜਾਂਦੀ ਹੈ। ਹੁਣ ਸੁਭਾਅ ਸ਼ੁਰੂ ਤੋਂ ਹੀ ਖੁੱਲ੍ਹਾ ਸੀਗਾ, ਕਿਉਂਕਿ ਛੋਟੀ ਉਮਰ ਹੀ ਵੰਨ ਸਵੰਨੇ ਬੰਦਿਆਂ ਨਾਲ ਸਭ ਕੁਝ ਦੇਖ ਲਿਆ। ਚਲੋ ਜੀ, ਉੱਥੇ ਦਾ ਫਰੈਂਡ ਸਰਕਲ ਬਣ ਗਿਆ ਤੇ ਉਸ ਫੈਕਟਰੀ 'ਚ ਇੱਕ ਮੁੰਡਾ ਹੁੰਦਾ ਸੀ ਤੇਗ ਸਿੰਘ, ਉਹਦੇ ਨਾਲ ਇਹਦੀ ਗੱਲਬਾਤ ਹੋ ਗਈ। ਚਲੋ ਜੀ, ਤੇਗ ਸਿੰਘ ਨੂੰ ਮਿਲਣ ਜੁਲਣ ਲੱਗ ਗਈ। ਤੇਗ ਸਿੰਘ ਨੇ ਕਦੇ ਇਹਨੂੰ ਸੂਟ ਦਵਾ ਦਿਆ ਕਰਨਾ, ਕਦੇ ਮੇਕਅਪ ਦਵਾ ਦਿਆ ਕਰਨਾ, ਕਦੇ ਕੀ ਲੈ ਦਿਆ ਕਰਨਾ, ਉਹਦੇ ਨਾਲ ਸੰਬੰਧ ਬਣਾਉਣ ਲੱਗ ਗਈ। ਉਹ ਗੱਲਾਂ ਫੈਕਟਰੀ 'ਚ ਹੌਲੀ ਹੌਲੀ ਉੱਡਣ ਲੱਗ ਗਈਆਂ, ਉਹ ਗੱਲਾਂ ਘੁੰਮਦੀਆਂ ਘੁਮਾਉਂਦੀਆਂ ਗੁਰਮੀਤ ਸਿੰਘ ਕੋਲੇ ਆ ਗਈਆਂ। ਜਿਹੜਾ ਗੁਰਮੀਤ ਸਿੰਘ ਸੀਗਾ, ਇਹ ਥੋੜ੍ਹਾ ਜਿਹਾ ਭਲਾ ਮਾਨਸ ਸੀ, ਘੱਟ ਬੋਲਦਾ ਸੀ, ਪਰ ਸਮਝ ਸਾਰੀ ਰੱਖਦਾ ਸੀਗਾ। ਇਹਨੇ ਫਿਰ ਬੜੇ ਪਿਆਰ ਨਾਲ ਕਿਰਨਜੀਤ ਕੌਰ ਨੂੰ ਹੈਂਡਲ ਕੀਤਾ ਵੀ ਗੱਲ ਸੁਣ, ਤੂੰ ਨੌਕਰੀ ਨਹੀਂ ਕਰਨੀ, ਤੂੰ ਨੌਕਰੀ ਛੱਡ ਦੇ, ਕਿਉਂਕਿ ਆਪਣੇ ਛੋਟੇ ਛੋਟੇ ਜਵਾਕ ਆ, ਤੂੰ ਜਵਾਕਾਂ ਦਾ ਪਾਲਣ ਪੋਸ਼ਣ ਕਰ, ਠੀਕ ਆ, ਜਿੰਨੇ ਮੈਂ ਕਮਾਉਣਾ ਠੀਕ ਆ, ਆਪਣਾ ਗੁਜ਼ਾਰਾ ਸੋਹਣਾ ਹੁੰਦਾ, ਆਪਣਾ ਰੋਟੀ ਖਾਈ ਜਾਂਦੇ ਆ। ਤਾਂ ਕਿਤੇ ਨਾ ਕਿਤੇ ਕਿਰਨਜੀਤ ਕੌਰ ਦੇ ਵੀ ਦਿਲ ਦੇ ਵਿੱਚ ਇਹ ਗੱਲ ਆ ਗਈ ਵੀ ਕਿਤੇ ਮੇਰੇ ਘਰ ਨੂੰ ਸਾਰਾ ਕੁਝ ਪਤਾ ਲੱਗ ਗਿਆ, ਮੈਨੂੰ ਤਾਂ ਰੋਕ ਰਿਹਾ। ਚਲੋ ਜੀ, ਕਿਰਨਜੀਤ ਕੌਰ ਨੌਕਰੀ ਤੋਂ ਹਟ ਜਾਂਦੀ ਆ, ਪਰ ਉਸ ਮੁੰਡੇ ਤੇਗ ਸਿੰਘ ਦਾ ਖਹਿੜਾ ਨਹੀਂ ਛੱਡਦੀ। ਫਿਰ ਇਹਨੇ ਹਫ਼ਤੇ 'ਚ ਕਦੇ ਦੂਜੇ ਦਿਨ, ਕਦੇ ਤੀਜੇ ਦਿਨ, ਕਦੇ ਹਫ਼ਤੇ ਬਾਅਦ ਤੇਗ ਸਿੰਘ ਨੂੰ ਮਿਲਣ ਜਾਇਆ ਕਰਨਾ, ਕਿਉਂਕਿ ਗੁਰਮੀਤ ਸਿੰਘ ਕੰਮ ਤੇ ਚਲਾ ਜਾਂਦਾ ਸੀਗਾ, ਪਿੱਛੋਂ ਤਿਆਰ ਹੋ ਕੇ ਪਹਿਨ ਪੱਚਰ ਕੇ ਸੁਰਖੀ ਬਿੰਦੀ ਲਾ ਕੇ ਤੇਗੇ ਕੋਲ ਚਲੀ ਜਾਂਦੀ ਹੁੰਦੀ ਸੀਗੀ। ਹੁਣ ਪਿੰਡ ਵਾਲੇ ਤੁਹਾਨੂੰ ਪਤਾ ਵੀ ਸਭ ਕੁਝ ਦੇਖ ਲੈਂਦੇ ਆ ਵੀ ਹਾਂ ਯਾਰ ਗੁਰਮੀਤ ਸਿੰਘ ਕੰਮ ਤੇ ਨਿਕਲ ਜਾਂਦਾ ਹੈ, ਇਹ ਪਿੱਛੋਂ ਸੁਰਖੀ ਬਿੰਦੀ ਲਾਉਂਦੀ ਆ ਤੇ ਨਿਕਲ ਜਾਂਦੀ ਆ, ਤੇ ਗੁਰਮੀਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਫਿਰ ਘਰੇ ਮੁੜ ਆਉਂਦੀ ਆ। ਚਲੋ ਜੀ, ਫਿਰ ਕਿਸੇ ਪਿੰਡ ਦੇ ਸਿਆਣੇ ਬਜ਼ੁਰਗ ਨੇ ਗੁਰਮੀਤ ਨੂੰ ਕਿਹਾ ਵੀ ਗੁਰਮੀਤ ਸਿਆਂ, ਵੀ ਮਾੜਾ ਜਿਹਾ ਆਪਦੇ ਘਰ ਨਾਲ ਦੇਖ ਵੀ ਤੇਰੀ ਘਰ ਵਾਲੀ ਤੇਰੇ ਜਾਣ ਤੋਂ ਪਿੱਛੋਂ ਸੁਰਖੀ ਬਿੰਦੀ ਲਾ ਕੇ ਤਿਆਰ ਹੋ ਕੇ ਨਿਕਲਦੀ, ਤੇਰੇ ਆਉਣ ਤੋਂ ਪਹਿਲਾਂ ਫਿਰ ਵਾਪਸ ਮੁੜ ਆਉਂਦੀ, ਵੀ ਇਹਨੂੰ ਪੁੱਛ ਤਾਂ ਸਹੀ ਵੀ ਦੂਜੇ ਦਿਨ ਜਾਂਦੀ ਕਿੱਥੇ ਆ ਇਹ। ਚਲੋ ਗੁਰਮੀਤ ਸਿੰਘ ਨੇ ਫਿਰ ਆਪਦੀ ਘਰ ਨੂੰ ਫਿਰ ਕਿਹਾ, ਵੀ ਤੂੰ ਸਿਆਣੀ ਬਣ ਜਾ, ਤੂੰ ਜਿਹੜੇ ਕੰਮ ਕਰਦੀ ਫਿਰਦੀ ਆਂ ਚੰਗੇ ਨਹੀਂ ਗੇ। ਫਿਰ ਗੁਰਮੀਤ ਸਿੰਘ ਨੂੰ ਉਸ ਤੇਗ ਮੁੰਡੇ ਬਾਰੇ ਪਤਾ ਲੱਗ ਜਾਂਦਾ। ਫਿਰ ਗੁਰਮੀਤ ਸਿੰਘ ਪਿੰਡ ਦੇ ਸਰਪੰਚ ਨੂੰ ਕਹਿੰਦਾ, ਸਰਪੰਚ ਫਿਰ ਉਹ ਤੇਗ ਸਿੰਘ ਨੂੰ ਵੀ ਬੁਲਾਉਂਦਾ ਤੇ ਕਿਰਨਜੀਤ ਕੌਰ ਨੂੰ ਵੀ ਬੁਲਾਉਂਦਾ। ਇੱਕ ਛੋਟੀ ਜਿਹੀ ਪੰਚਾਇਤ ਹੁੰਦੀ, ਪੰਚਾਇਤ ਦੇ ਵਿੱਚ ਇਹਨਾਂ ਨੂੰ ਬਹਿ ਕੇ ਸਮਝਾ ਦਿੱਤਾ ਜਾਂਦਾ ਵੀ ਭਾਈ ਤੇਗ ਸਿੰਘ, ਤੂੰ ਹੈਗਾ ਕੁਵਾਰਾ, ਤੂੰ ਆਪਦਾ ਵਿਆਹ ਕਰਾ, ਆਪਦਾ ਘਰ ਵਸਾ, ਤੂੰ ਗੁਰਮੀਤ ਸਿੰਘ ਦਾ ਘਰ ਨਾ ਖਰਾਬ ਕਰ। ਜੇ ਕੱਲ੍ਹ ਉਹਦਾ ਘਰ ਖਰਾਬ ਹੋਇਆ ਤੇ ਤੇਰੇ ਤੇ ਕਾਰਵਾਈ ਹੋਊਗੀ। ਚਲੋ ਜੀ, ਤੇਗ ਸਿੰਘ ਡਰ ਜਾਂਦਾ, ਤੇਗ ਸਿੰਘ ਕਿਰਨਜੀਤ ਕੌਰ ਦਾ ਖਹਿੜਾ ਛੱਡ ਜਾਂਦਾ। ਹੁਣ ਕਿਰਨਜੀਤ ਕੌਰ ਬਿਲਕੁਲ ਸਹੀ ਹੋ ਜਾਂਦੀ ਇੱਕ ਵਾਰੀ, ਸਾਲ ਕੇ ਆਸੇ-ਪਾਸੇ ਬਿਲਕੁਲ ਨਹੀਂ ਮੂੰਹ ਮਾਰਦੀ, ਬਿਲਕੁਲ ਸਹੀ ਹੋ ਜਾਂਦੀ ਹੈ। ਅਚਾਨਕ ਇੱਕ ਦਿਨ ਕੀ ਹੁੰਦਾ, ਗੁਰਮੀਤ ਸਿੰਘ ਆਪਦੇ ਘਰ ਨੂੰ ਆ ਰਿਹਾ ਹੁੰਦਾ ਕੰਮ ਤੋਂ ਤੇ ਇੱਕ ਗੱਡੀ ਗੁਰਮੀਤ ਸਿੰਘ ਨੂੰ ਫੇਟ ਮਾਰ ਜਾਂਦੀ ਹੈ ਤੇ ਗੁਰਮੀਤ ਸਿੰਘ ਨੂੰ ਬਹੁਤ ਜ਼ਿਆਦਾ ਸੱਟਾਂ ਲੱਗ ਜਾਂਦੀਆਂ ਨੇ ਵਿਚਾਰੇ ਨੂੰ। ਚਲੋ ਜੀ, ਉਸ ਤੋਂ ਬਾਅਦ ਗੁਰਮੀਤ ਸਿੰਘ ਨੂੰ ਦਾਖਲ ਕਰਾ ਦਿੱਤਾ ਜਾਂਦਾ, ਪੰਦਰਾਂ ਵੀਹ ਦਿਨ ਹਸਪੀਟਲ 'ਚ ਇਲਾਜ ਚੱਲਦਾ, ਫਿਰ ਘਰੇ ਲੈ ਆਉਂਦੇ ਆ, ਥੋੜ੍ਹਾ ਥੋੜ੍ਹਾ ਠੀਕ ਹੋ ਜਾਂਦਾ, ਪਰ ਇਹ ਅਪਾਹਜ ਹੋ ਜਾਂਦਾ ਆ, ਇਹ ਹੁਣ ਕੰਮ ਕਾਰ ਕਰਨ ਯੋਗ ਨਹੀਂ ਰਹਿੰਦਾ। ਜਿਹੜੇ ਚਾਰ ਰੁਪਈਏ ਹੁੰਦੇ ਆ ਵਿਚਾਰਿਆਂ ਕੋਲੇ ਉਹ ਵੀ ਲੱਗ ਜਾਂਦੇ ਆ, ਆਸੇ ਪਾਸੇ ਫੜ ਕੇ ਵੀ ਲਾ ਦਿੰਦੀ ਆ। ਹੁਣ ਉਹੀ ਗੱਲ ਕਿਰਨਜੀਤ ਦੇ ਦਿਲ 'ਚ ਫਿਰ ਚੱਲ ਪੈਂਦੀ ਆ ਵੀ ਇਹੀ ਦੋ ਰੁਪਈਏ ਕਮਾ ਕੇ ਲਿਆਉਂਦਾ ਸੀ, ਹੁਣ ਇਹ ਵੀ ਅਪਾਹਜ ਹੋ ਗਿਆ, ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲੂ। ਹੁਣ ਕਿਰਨਜੀਤ ਕੌਰ ਦੇ ਉਹੀ ਸੁਪਨੇ ਫਿਰ ਨਹੀਂ ਖਹਿੜਾ ਛੱਡਦੇ ਵੀ ਨਾ ਮਹਿੰਗੇ ਸੂਟ, ਨਾ ਮਹਿੰਗਾ ਮੇਕਅਪ, ਨਾ ਗੁੱਟ ਤੇ ਘੜੀ, ਨਾ ਗੱਡੀ, ਨਾ ਮੋਟਰਸਾਈਕਲ ਵੀ ਚੱਜ ਦਾ, ਹਨਾ, ਵੀ ਹੁਣ ਮੈਂ ਕਿੱਧਰ ਜਾਵਾਂ। ਚਲੋ ਜੀ, ਕਰਦਿਆਂ ਕਰਾਉਂਦੇ ਨੂੰ ਇੱਕ ਇਹਨਾਂ ਦੇ ਹੀ ਨੇੜੇ ਦਾ ਇੱਕ ਮਿਸਤਰੀ ਹੁੰਦਾ ਨੋਨੀ, ਉਸ ਮਿਸਤਰੀ ਨਾਲ ਇਹਦੀ ਗੱਲਬਾਤ ਹੋ ਜਾਂਦੀ ਹੈ। ਪਰ ਜਿਹੜੀ ਕਿਰਨਜੀਤ ਕੌਰ ਹੁੰਦੀ ਹੈ, ਮਿਸਤਰੀ ਅੱਗੇ ਇੱਕ ਡਿਮਾਂਡ ਰੱਖਦੀ ਕਿ ਦੇਖ ਭਾਈ, ਜੇ ਤੂੰ ਮੇਰੇ ਨਾਲ ਗੱਲਬਾਤ ਕਰਨੀ ਆ, ਮੈਨੂੰ ਮੇਕਅਪ ਵੀ ਲੈ ਕੇ ਦੇਣਾ ਪਿਆ ਕਰੂਗਾ, ਮੈਨੂੰ ਸੂਟ ਵੀ ਲੈ ਕੇ ਦੇਣੇ ਪਿਆ ਕਰਨਗੇ, ਤੇ ਨਿੱਕਾ ਮੋਟਾ ਮੇਰੇ ਘਰ ਨੂੰ ਕੋਈ ਕੰਮ ਲੱਭ ਕੇ ਦੇ ਜਿਹੜਾ ਉਹ ਬਹਿ ਕੇ ਕੰਮ ਕਰ ਲਿਆ ਕਰੇ, ਤੇ ਉਹਦੀ ਤਨਖਾਹ ਵੀ ਤੈਨੂੰ ਦੇਣੀ ਪਿਆ ਕਰੂਗੀ। ਜਿਹੜਾ ਨੋਨੀ ਸੀ ਸ਼ਾਤਰ ਬਹੁਤ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਜਿਵੇਂ ਤੂੰ ਕਹੇਂਗੀ, ਕਿਉਂਕਿ ਨੋਨੀ ਨੂੰ ਸਿਰਫ ਮਤਲਬ ਸੀਗਾ ਕਿਰਨਜੀਤ ਕੌਰ ਦੇ ਜਿਸਮ ਤੱਕ। ਚਲੋ ਜੀ, ਨੋਨੀ ਨੂੰ ਜਿਸਮ ਦੀ ਆਦਤ ਪੈ ਗਈ। ਉਸ ਤੋਂ ਬਾਅਦ ਜਿਹੜਾ ਨੋਨੀ ਹੁੰਦਾ, ਇਹਦਾ ਇੱਕ ਯਾਰ ਮਿੱਤਰ ਸੋਨੀ ਹੁੰਦਾ, ਤੇ ਇਹ ਸੋਨੀ ਨੂੰ ਦੱਸ ਦਿੰਦਾ ਕਿ ਇਸ ਤਰ੍ਹਾਂ ਫਲਾਣੇ ਦੀ ਘਰ ਵਾਲੀ ਉਹ ਮੇਰੇ ਨਾਲ ਗੱਲਬਾਤ ਕਰਦੀ ਆ ਤੇ ਮੈਂ ਉਹਨੂੰ ਮਿਲ ਜੁਲ ਕੇ ਆਉਣਾ ਤੇ ਨਜ਼ਾਰੇ ਬਹੁਤ ਆਉਂਦੇ ਆ। ਹੁਣ ਸੋਨੀ ਨੋਨੀ ਨੂੰ ਕਹਿੰਦਾ ਮੇਰੀ ਵੀ ਯਾਰ ਗੱਲਬਾਤ ਕਰਾ, ਮੈਨੂੰ ਵੀ ਨਜ਼ਾਰੇ ਦਵਾ। ਚਲੋ ਜੀ, ਉਸ ਤੋਂ ਬਾਅਦ ਹੁਣ ਜਿਹੜਾ ਨੋਨੀ ਹੁੰਦਾ ਉਹ ਗੁਰਮੀਤ ਸਿੰਘ ਨੂੰ ਕੰਮ ਤੇ ਮਾੜਾ ਮੋਟਾ ਰੱਖ ਲੈਂਦਾ, ਉਹਦੇ ਨਾਲ ਵਧੀਆ ਆਉਣ ਜਾਣ ਬਣਾ ਲੈਂਦਾ, ਉਹਨੂੰ ਦਾਰੂ ਦੂਰੂ ਪਿਆਉਣ ਲੱਗ ਜਾਂਦਾ। ਉਸ ਤੋਂ ਬਾਅਦ ਕਈ ਵਾਰੀ ਨੋਨੀ ਨੇ ਗੁਰਮੀਤ ਦੇ ਘਰੇ ਜਾ ਕੇ ਉੱਥੇ ਉਹਨੂੰ ਪੈਗ ਸ਼ੈਗ ਲਵਾਇਆ ਕਰਨੇ, ਗੁਰਮੀਤ ਸਿੰਘ ਨੂੰ ਸ਼ਰਾਬੀ ਕਰਕੇ ਸਿੱਟ ਦਿਆ ਕਰਨਾ ਤੇ ਕਿਰਨਜੀਤ ਕੌਰ ਨਾਲ ਸਾਰਾ ਕੁਝ ਕਰ ਕਰਾ ਕੇ ਨਹੀਂ ਆ ਜਾਇਆ ਕਰਨਾ। ਫਿਰ ਇਹ ਨਾਲ ਸੋਨੀ ਨੂੰ ਵੀ ਲਿਜਾਣ ਲੱਗ ਗਿਆ। ਫਿਰ ਇਹਨੇ ਕੀ ਕਰਿਆ ਕਰਨਾ, ਗੁਰਮੀਤ ਸਿੰਘ ਦੇ ਘਰੇ ਜਾਇਆ ਕਰਨਾ, ਮੀਟ ਸ਼ੀਟ ਉੱਥੇ ਮਾੜਾ ਮੋਟਾ ਲੈ ਜਾਇਆ ਕਰਨਾ, ਨਾਲ ਬੋਤਲ ਦਾਰੂ ਦੀ ਲੈ ਜਾਇਆ ਕਰਨੀ, ਗੁਰਮੀਤ ਸਿੰਘ ਨੂੰ ਪੈਗ ਸ਼ੈਗ ਲਵਾ ਕੇ ਸ਼ਰਾਬੀ ਕਰਕੇ ਸਿੱਟ ਦਿਆ ਕਰਨਾ। ਤੇ ਫਿਰ ਇਹਨੇ ਆਪਦੇ ਯਾਰ ਸੋਨੀ ਦੀ ਉਹਦੇ ਨਾਲ ਮੁਲਾਕਾਤ ਕਰਾ ਦਿਆ ਕਰਨੀ। ਜਦੋਂ ਹੁਣ ਸੋਨੀ ਪਹਿਲੀ ਵਾਰ ਕਿਰਨਜੀਤ ਕੌਰ ਨੂੰ ਮਿਲਦਾ ਤੇ ਕਿਰਨਜੀਤ ਕੌਰ ਇਹ ਗੱਲ ਖੋਲਦੀ ਉਹਦੇ ਨਾਲ ਕਿ ਦੇਖ, ਤੇਰੇ ਨਾਲ ਮੈਂ ਸਭ ਕੁਝ ਕਰੂੰਗੀ, ਜੋ ਤੂੰ ਕਹੇਂਗਾ ਮੈਂ ਉਦਾਂ ਹੀ ਕਰਿਆ ਕਰੂੰਗੀ, ਪਰ ਮੇਰੇ ਘਰ ਨੂੰ ਰਸਤੇ ਚੋਂ ਹਟਾ ਦੇ ਜੇ ਤੂੰ ਚਾਹੁੰਦਾ ਕਿ ਹਾਂ ਤੂੰ ਮੇਰੇ ਨਾਲ ਰਵੇਂ। ਹੁਣ ਨੋਨੀ ਤੇ ਸੋਨੀ ਨੂੰ ਕਿਰਨਜੀਤ ਕੌਰ ਦੇ ਜਿਸਮ ਦੀ ਐਡੀ ਕੁ ਭੈੜੀ ਲਤ ਲੱਗ ਜਾਂਦੀ ਹੈ ਕਿ ਇਹ ਦੋਨੇ ਅੰਨ੍ਹੇ ਹੋ ਜਾਂਦੇ ਆ। ਓਨੇ ਟਾਈਮ ਤੱਕ ਜਿਹੜਾ ਗੁਰਮੀਤ ਸਿੰਘ ਹੁੰਦਾ ਉਹਨੂੰ ਸਾਰਾ ਪਤਾ ਲੱਗ ਜਾਂਦਾ ਹੈ ਵੀ ਹਾਂ ਇਹ ਦੋਨੇ ਬੰਦੇ ਮੇਰੇ ਘਰੇ ਆ ਕੇ ਮੈਨੂੰ ਸ਼ਰਾਬੀ ਕਰਕੇ ਸਿੱਟ ਦਿੰਦੇ, ਉਸ ਤੋਂ ਬਾਅਦ ਇਹ ਮੇਰੇ ਘਰੇ ਸਾਰਾ ਕੁਝ ਗਲਤ ਕਰਦੇ ਆ। ਚਲੋ ਜੀ, ਇੱਕ ਦਿਨ ਉਹ ਫਿਰ ਉਹ ਗਾਲਾਂ ਕੱਢ ਕੇ ਇਹਨਾਂ ਦੋਨਾਂ ਨੂੰ ਘਰੋਂ ਦਬਲਦਾ ਵੀ ਅੱਜ ਤੋਂ ਬਾਅਦ ਮੇਰੇ ਘਰੇ ਨਾ ਵੜਿਆ ਜੇ। ਜਿਸ ਦਿਨ ਗੁਰਮੀਤ ਸਿੰਘ ਨੂੰ ਗਾਲਾਂ ਕੱਢ ਕੇ ਘਰੋਂ ਦਬਲਦਾ, ਉਸ ਦਿਨ ਕੀ ਹੁੰਦਾ ਵੀ ਜਿਹੜਾ ਗੁਰਮੀਤ ਸਿੰਘ ਹੁੰਦਾ ਇਹ ਸ਼ਾਮ ਨੂੰ ਘਰੋਂ ਨਿਕਲਦਾ ਤੇ ਰਸਤੇ ਦੇ ਵਿੱਚ ਉਹ ਨੋਨੀ ਤੇ ਸੋਨੀ ਦੋਨੇ ਮਿਲ ਜਾਂਦੇ ਆ। ਨੋਨੀ ਤੇ ਸੋਨੀ ਗੁਰਮੀਤ ਤੋਂ ਮਾਫੀ ਮੰਗਦੇ ਵੀ ਸਾਡੇ ਤੋਂ ਗਲਤੀ ਹੋ ਗਈ, ਗਾਂਹ ਤੋਂ ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇ, ਜਾਂ ਆਪਾਂ ਬਹਿ ਕੇ ਪੈਗ ਲਾਉਂਦੇ ਆ। ਤੇ ਉਹ ਨੋਨੀ ਤੇ ਸੋਨੀ ਗੁਰਮੀਤ ਨੂੰ ਸ਼ਰਾਬ ਪਿਆਉਂਦੇ ਆ। ਗੁਰਮੀਤ ਕਾਫੀ ਸ਼ਰਾਬੀ ਹੋ ਜਾਂਦੇ, ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਕਿਸੇ ਸੁੰਨੀ ਥਾਂ ਤੇ ਲੈ ਜਾਂਦੇ ਆ, ਸਿਰ 'ਚ ਕਾਪਾ ਮਾਰ ਕੇ ਤੇ ਇਹਨੂੰ ਰੋਡ ਦੇ ਕਿਨਾਰੇ ਸਿੱਟ ਕੇ ਭੱਜ ਜਾਂਦੇ ਆ। ਕਿਉਂਕਿ ਕਿਰਨਜੀਤ ਕੌਰ ਦੀ ਪਹਿਲੇ ਡੀਲ ਹੋ ਚੁੱਕੀ ਸੀ ਸੋਨੀ ਤੇ ਨੋਨੀ ਨਾਲ ਵੀ ਹਾਂ, ਮੇਰੇ ਘਰ ਨੂੰ ਤੁਸੀਂ ਮਾਰਨਾ, ਜਿਵੇਂ ਮਰਜ਼ੀ ਮਾਰੋ। ਹੁਣ ਕਿਰਨਜੀਤ ਕੌਰ ਘਰੇ ਬੈਠੀ ਆ, ਨੋਨੀ ਸੋਨੀ ਨਹੀਂ ਆਪ ਦਾ ਕੰਮਕਾਰ ਕਰਦੇ ਫਿਰਦੇ ਆ। ਇੱਕ ਦਿਨ ਦਾ ਟਾਈਮ ਲੰਘ ਜਾਂਦਾ। ਇੱਕ ਦਿਨ ਬਾਅਦ ਮੁੜ ਕੇ ਗੁਰਮੀਤ ਸਿੰਘ ਦੇ ਭਰਾ ਨੂੰ ਇਹ ਖਬਰ ਮਿਲਦੀ ਆ ਵੀ ਗੁਰਮੀਤ ਸਿੰਘ ਦੀ ਲਾਸ਼ ਫਲਾਣੇ ਰੋਡ ਦੇ ਕਿਨਾਰੇ ਪਈ ਹੋਈ ਹੈ। ਪੁਲਿਸ ਓਨੇ ਟਾਈਮ ਨੂੰ ਉੱਥੋਂ ਲਾਸ਼ ਚੁੱਕ ਕੇ ਲਿਜਾ ਚੁੱਕੀ ਹੁੰਦੀ ਆ। ਫਿਰ ਥਾਣੇ ਜਾਂਦਾ, ਥਾਣੇ ਜਾ ਕੇ ਲਾਸ਼ ਦੀ ਸ਼ਨਾਖਤ ਹੁੰਦੀ ਆ, ਪੋਸਟਮਾਰਟਮ ਲਾਸ਼ ਨੂੰ ਭੇਜ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਵੀ ਹਾਂ, ਇਹਨੇ ਦਾਰੂ ਪੀਤੀ ਹੋਈ ਸੀ ਤੇ ਸਿਰ 'ਚ ਸੱਟਾਂ ਦੇ ਨਿਸ਼ਾਨ ਸੀ, ਇਹਦਾ ਕਤਲ ਹੋਇਆ। ਤਾਂ ਗੁਰਮੀਤ ਦਾ ਭਰਾ ਸੀ ਸਿੱਧਾ ਦੱਸ ਦਿੰਦਾ ਵੀ ਜੇ ਕਤਲ ਕਰਾਇਆ ਤਾਂ ਇਹ ਸਮਝ ਲਓ ਮੇਰੀ ਭਰਜਾਈ ਨੇ ਕਰਾਇਆ, ਗੁਰਮੀਤ ਦੀ ਘਰ ਨੇ ਕਰਾਇਆ, ਹੋਰ ਕੋਈ ਬੰਦਾ ਸਾਡਾ ਕਤਲ ਕਰਾਉਣ ਵਾਲਾ ਹੈ ਹੀ ਨਹੀਂਗਾ। ਚਲੋ ਜੀ, ਇਹ ਤਿੰਨੇ ਭਗੌੜੇ ਹੋ ਜਾਂਦੇ, ਨੋਨੀ, ਸੋਨੀ ਤੇ ਕਿਰਨਜੀਤ ਕੌਰ, ਇਹ ਤਿੰਨੇ ਭਗੌੜੇ ਹੋ ਜਾਂਦੇ ਆ। ਦੋ ਚਾਰ ਦਿਨ ਇਹ ਭਗੌੜੇ ਰਹਿੰਦੇ ਆ ਤੇ ਪੰਜਵੇਂ ਦਿਨ ਇਹ ਸਿੱਧਾ ਪਿੰਡ ਦੀ ਪੰਚਾਇਤ ਕੋਲ ਆ ਕੇ ਮੰਨ ਜਾਂਦੇ ਵੀ ਹਾਂ, ਇਹ ਕਤਲ ਅਸੀਂ ਕੀਤਾ। ਚਲੋ ਜੀ, ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੀ ਹੈ, ਇਹਨਾਂ ਤਿੰਨਾਂ ਨੂੰ ਚੱਕ ਕੇ ਪੁਲਿਸ ਲੈ ਜਾਂਦੀ ਹੈ। ਇਹ ਕਾਂਡ ਹੋਇਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਬੋਲ ਜਾਂਦੀ ਹੈ। ਹੁਣ ਤੁਸੀਂ ਦੇਖੋ ਵੀ ਇੱਕ ਕੁੜੀ ਜਿਹੜੀ ਕਿ ਗਰੀਬ ਘਰ 'ਚ ਪੈਦਾ ਹੁੰਦੀ ਹੈ, ਪਰ ਸੁਪਨੇ ਵੱਡੇ ਪਾਲ ਲੈਂਦੀ ਹੈ, ਸੁਪਨੇ ਵੱਡੇ ਦੇਖ ਲੈਂਦੀ ਹੈ। ਸਾਰੀ ਉਮਰ ਅਮੀਰੀ ਪਾਉਣ ਲਈ ਆਪਦਾ ਜਿਸਮ ਲਟਾਉਂਦੀ ਰਹੀ, ਸਾਰੀ ਉਮਰ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਆਪਦੀ ਇੱਜ਼ਤ ਲਟਾਉਂਦੀ ਰਹੀ। ਨਾ ਸੁਪਨੇ ਪੂਰੇ ਹੋਏ, ਨਾ ਸ਼ੌਂਕ ਪੂਰੇ ਹੋਏ। ਇੱਜ਼ਤ ਵੀ ਲਟਾ ਲਈ, ਆਪਦਾ ਘਰ ਵੀ ਬਰਬਾਦ ਕਰ ਲਿਆ, ਛੋਟੇ ਛੋਟੇ ਬੱਚੇ ਅਨਾਥ ਕਰ ਲਏ, ਪਰ ਹੱਥੇ ਕੁਛ ਨਹੀਂ ਆਇਆ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਅੱਜ ਵੀ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਔਰਤਾਂ ਹੈਗੀਆਂ ਨੇ ਜਿਹੜੀਆਂ ਕਿ ਸੁਪਨੇ ਵੱਡੇ ਦੇਖ ਲੈਂਦੀਆਂ ਨੇ, ਵੱਡੇ ਸੁਪਨੇ ਪੂਰੇ ਕਰਨ ਲਈ ਉਹ ਆਪਦੀ ਇੱਜ਼ਤ ਵੀ ਮਿੱਟੀ ਕਰ ਲੈਂਦੀਆਂ ਨੇ, ਆਪਦੇ ਪਰਿਵਾਰ ਨੂੰ ਵੀ ਦਾਅ ਤੇ ਲਾ ਦਿੰਦੀਆਂ ਨੇ, ਸਭ ਕੁਝ ਤਬਾਹ ਕਰ ਲੈਂਦੀਆਂ ਨੇ, ਪਰ ਆਖਰ ਨੂੰ ਉਹਨਾਂ ਦੇ ਹੱਥ 'ਚ ਕੁਝ ਨਹੀਂ ਆਉਂਦਾ, ਸਿਰਫ ਨਿਰਾਸ਼ਾ ਆਉਂਦੀ ਹੈ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਹੈ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।